ਵੀਰੇ, ਵੀਡੀਓ ਸਕਿੱਪ ਨਾ ਕਰਿਓ, ਤੁਹਾਡੇ ਕੰਮ ਦੀ ਵੀਡੀਓ। ਅੱਜ ਆਪਾਂ ਲੈ ਕੇ ਆਏ ਦੇਸੀ ਦਵਾਈ। ਅੱਜ ਦਲਜੀਤ ਆਇਆ ਸੀ ਆਪਣੇ ਕੋਲ ਕਿਸੇ ਨੂੰ ਦਵਾਈ ਦੇਣ, ਆਪਣੇ ਖੜਾ ਲਿਆ ਤੇ ਇਹ ਮਾ ਜੇ ਆਪਣੇ ਕੋਲ ਵੀ ਦਵਾਈ ਪਹੁੰਚਣੀ ਚਾਹੀਦੀ ਆ ਤੁਸੀਂ, ਤੁਹਾਡੇ ਬਹੁਤ ਕੰਮ ਦੀ ਆ। ਆਪਾਂ ਪੁੱਛਦੇ ਆ ਬਾਈ ਨੂੰ ਕਿੰਨੀ ਉਮਰ ਦੇ ਨੂੰ, ਕਿੰਨੇ ਲੇਡੀਜ਼, ਜੈਂਟਸ, ਕਿੰਨਿਆਂ ਨੂੰ ਆਪਾਂ ਦੇ ਸਕਦੇ ਆ, ਕੀ ਗੱਲਬਾਤ ਹੈ, ਕਿੰਨੀ ਉਮਰ ਦੇ ਬੰਦਿਆਂ ਨੂੰ ਦੇ ਸਕਦੇ ਆ। ਠੀਕ ਹੈ, ਆਜੋ ਆਪਾਂ ਗੱਲ ਕਰਦੇ ਆ। ਹੋਰ ਵੀਰੇ, ਠੀਕ ਠਾਕ ਹੋ?
ਵਧੀਆ ਬਾਈ।
ਦੱਸੋ ਵੀ ਦਵਾਈ ਵਾਸਤੇ ਆਪਣੀ ਕਿਵੇਂ ਦਵਾਈ ਤਿਆਰ ਕੀਤੀ ਹੈ, ਕੀ ਗੱਲਬਾਤ ਆ, ਕਿਹਨੂੰ ਕਿਹਨੂੰ ਦੇ ਸਕਦੇ ਆ, ਕਿੰਨੀ ਉਮਰ ਦੇ ਨੂੰ ਦੇ ਸਕਦੇ ਆ?
ਬਾਈ, ਇਹ ਦੇਸੀ ਚੀਜ਼ਾਂ ਤਿਆਰ ਕੀਤੀ ਹੈ ਨੰਬਰ 1 ਤਾਂ। ਇਹਦੇ ਵਿੱਚ ਕੋਈ ਮੈਡੀਕਲ, ਕੋਈ ਸਟੀਰੋਇਡ, ਕੋਈ ਕੈਮੀਕਲ ਨਹੀਂ, ਜਿਹਦਾ ਕਿ ਕੋਈ ਸਾਈਡ ਇਫੈਕਟ ਨਹੀਂ ਹੈਗਾ, ਠੀਕ ਆ। ਨੰਬਰ 2, ਇਹ ਪ੍ਰੋਪਰ ਪੇਟ ਸਾਫ਼ ਕਰਦੀ ਆ।
ਠੀਕ ਹੈ।
ਇਹਦੇ ਵਿੱਚ ਲੇਡੀਜ਼, ਜੈਂਟਸ, ਠੀਕ ਆ, ਮਤਲਬ 15 ਸਾਲ ਤੋਂ, 12 ਸਾਲ ਤੋਂ ਉੱਤੇ ਬੱਚੇ ਵੀ ਲੈ ਸਕਦੇ ਨੇ।
ਠੀਕ ਹੈ।
ਕੋਈ ਸਾਈਡ ਇਫੈਕਟ ਨਹੀਂ ਹੈਗਾ। ਮਹੀਨੇ 'ਚ 4-5 ਕਿਲੋ weight ਘਟੂਗਾ। ਥੋੜਾ ਜਿਹਾ ਆਪਾਂ ਨੂੰ ਆਪਣੀ ਜੀਭ ਤੇ ਪਰਹੇਜ਼ ਕਰਨਾ ਪਊਗਾ।
ਓਕੇ, ਖਾਣ ਪੀਣ ਦਾ ਪਰਹੇਜ਼ ਕਰਨਾ ਪਊਗਾ ਤਲੀਆਂ ਪਲੀਆਂ ਤੋਂ?
ਹਾਂ, ਤਲੀਆਂ ਚੀਜ਼ਾਂ, ਫਾਸਟ ਫੂਡ, ਮਿੱਠਾ, ਕੋਲਡ ਡਰਿੰਕ ਬੰਦ ਕਰਨਾ ਪਊਗਾ। ਦੇਖੋ ਜੀ, ਆਪਾਂ ਨੇ ਫਿੱਟ ਰਹਿਣਾ ਤਾਂ ਆਪਾਂ ਨੂੰ ਆਪਣੀ ਜੀਭ ਤੇ ਵੀ ਕੰਟਰੋਲ ਕਰਨਾ ਪਊ, ਠੀਕ ਆ।
ਲੋਕ ਕਈ ਵਾਰ ਕਹਿੰਦੇ ਨੇ ਰਾਤ ਦੀ ਰੋਟੀ ਛੱਡਣੀ ਚਾਹੀਦੀ ਹੈ, ਜਿੰਮ ਵਾਲੇ ਕਹਿੰਦੇ ਨੇ, ਫਿਰ ਰਾਤ ਦੀ ਰੋਟੀ ਵੀ ਛੱਡਣੀ ਪਊਗੀ?
ਨਹੀਂ ਬਾਈ, ਕੋਈ ਰੋਟੀ ਨਹੀਂ ਛੱਡਣੀ ਪੈਂਦੀ, ਬਸ ਥੋੜੀ ਜਿਹੀ ਘਟਾਉਣੀ ਪਊਗੀ, ਛੱਡਣਾ ਕੁਛ ਨਹੀਂ ਪੈਂਦਾ, ਕਿਉਂਕਿ ਘਰ ਦੀ ਖੁਰਾਕ ਖਾਵਾਂਗੇ, ਠੀਕ ਆ, ਤਾਂ ਹੀ ਆਪਾਂ ਠੀਕ ਰਹਾਂਗੇ। ਬਾਹਰਲੀਆਂ ਚੀਜ਼ਾਂ ਬੰਦ ਕਰਨੀਆਂ ਪੈਣਗੀਆਂ, ਠੀਕ ਹੈ ਬਾਈ। ਪ੍ਰੋਪਰ ਰਿਜ਼ਲਟ ਮਿਲੂਗਾ, ਕੋਈ ਸਾਈਡ ਇਫੈਕਟ ਨਹੀਂ।
ਠੀਕ ਹੈ।
ਪਿੰਡ ਬਡਰੁੱਖਾਂ ਆਪਣਾ, ਜ਼ਿਲ੍ਹਾ ਸੰਗਰੂਰ ਆ, ਜੀਓ ਪੰਪ ਦੀ ਬੈਕ ਸਾਈਡ ਤੇ ਬਾਈਪਾਸ ਤੇ ਆਪਣਾ ਘਰ ਆ। ਨੰਬਰ ਆ 99684 07878 ਬਾਈ।
ਜ਼ਰੂਰ ਕਰਿਓ ਵੀਰੇ। ਚਲੋ।
ਧੰਨਵਾਦ।